ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਨੂੰ ਹੈਂਡ ਵਰਕ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਦਿਖਾ ਰਹੇ ਹਾਂ। ਸੋ ਜਿਵੇਂ ਜਿਵੇਂ ਵੀ ਜੋ ਵੀ ਆਰਡਰ 'ਚ ਬਣ ਰਹੇ ਆ, ਸੋ ਆਪਾਂ ਤੁਹਾਡੇ ਨਾਲ ਨਵੇਂ ਡਿਜ਼ਾਈਨ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਵੀ ਤੁਹਾਨੂੰ ਜੋ ਵੀ ਪਸੰਦ ਹੈ, ਤੁਸੀਂ ਉਹ ਚੀਜ਼ ਹੈ ਜਿਹੜੀ ਲੈ ਸਕਦੇ ਹੋ, ਕਿਉਂਕਿ ਕਈ ਜਿਹੜੇ ਰੈਡੀ ਪੀਸਿਸ ਆ ਜੋ ਆਪਾਂ ਤੁਹਾਨੂੰ ਦੱਸ ਦਿੰਦੇ ਆ। ਅਗਰ ਤੁਸੀਂ ਐਜ਼ it is ਲੈਣਾ ਹੈਗਾ, ਤੁਹਾਨੂੰ ਕੋਈ ਜਲਦੀ ਹੈ, ਤੁਸੀਂ ਵੇਟ ਨਹੀਂ ਕਰ ਸਕਦੇ, ਤਾਂ ਤੁਸੀਂ ਐਜ਼ it is ਆ ਜਿਹੜਾ ਸੂਟ ਆ ਪਿਕ ਕਰ ਸਕਦੇ ਹੋ। ਕਿਉਂਕਿ ਜਿਹੜੀ ਇਹ ਜਿਸ ਤਰ੍ਹਾਂ ਇਹ ਸ਼ਰਟ ਪੀਸ ਹੈਗਾ ਜੀ ਆਪਣੇ ਕੋਲੇ, ਜਿਵੇਂ ਹੀ ਤੁਸੀਂ ਕਹੋਗੇ, ਇਹ ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ। ਇਹਦੇ ਨਾਲ ਪਿਓਰ ਕਰੇਪ ਦੀ ਹੀ ਬਾਟਮ ਆਏਗੀ ਔਰ 24-45 ਮਿਨੀਮਮ ਇਹਦੀ ਜਿਹੜੀ ਲੈਂਥ ਬਣ ਜੇਗੀ। ਸੋ ਅਗਰ ਤੁਹਾਡੀ ਸੇਮ ਲੈਂਥ ਹੈਗੀ ਹੈ, ਦੁਪੱਟਾ ਤੁਸੀਂ ਆਪਣੇ ਅਕੋਰਡਿੰਗ ਜੋ ਵੀ ਤੁਸੀਂ ਕਹੋਗੇ ਉਹ ਬਣ ਜਾਏਗਾ। ਸੋ ਉਹਦੇ ਅਕੋਰਡਿੰਗ ਦੱਸ ਕੇ ਤੁਸੀਂ ਇਹ ਸੂਟ ਹੈ 1 ਜਾਂ 2 ਦਿਨ ਦੇ ਵਿੱਚ ਤੁਸੀਂ ਆਪਣੇ ਕੋਲ ਡਿਲੀਵਰ ਕਰਾ ਸਕਦੇ ਹੋ। ਸੋ ਕਿਉਂਕਿ ਸਾਨੂੰ ਕਾਫੀ ਮੈਸੇਜਿਸ ਆਉਂਦੇ ਆ ਕਿ ਤੁਸੀਂ ਰੈਡੀ ਸੂਟਸ ਦੀਆਂ ਪਿਕ ਪਾਓ, ਅੱਜ ਕੱਲ੍ਹ ਜਿਹੜੇ ਜਿਵੇਂ ਵੈਡਿੰਗ ਸੀਜ਼ਨ ਚੱਲ ਰਿਹਾ, ਸੋ ਸਾਰਿਆਂ ਨੂੰ ਬਹੁਤ ਹੀ ਜਲਦੀ ਹੈ, ਇਸੇ ਲਈ ਅਸੀਂ ਉਸ ਤਰ੍ਹਾਂ ਦੇ ਸੂਟਸ ਹੀ ਤੁਹਾਨੂੰ ਦਿਖਾ ਰਹੇ ਹਾਂ। ਜਿਵੇਂ ਸਾਡੇ ਕੋਲੇ ਜੋ ਵੀ ਰੈਡੀ ਹੈਗਾ ਉਹ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਇਹ ਜਿਹੜੇ ਐਜ਼ it is pick ਕਰ ਸਕਦੇ ਹੋ। ਇਹ ਹੈਗਾ ਜੀ ਹੈਂਡ ਵਰਕ ਦਾ ਡਿਜ਼ਾਈਨ ਹੈ, ਬਹੁਤ ਹੀ ਡਿਫਰੈਂਟ ਤਰੀਕੇ ਦੀ ਇਹਦੇ ਉੱਪਰ ਹੈਂਡ ਐਮਬਰਾਇਡਰੀ ਹੋਈ ਹੋਈ ਹੈ। ਮੋਤੀ ਵੀ ਹੈ ਇਹਦੇ ਵਿੱਚ, ਸਿੱਪੀ ਵੀ ਹੈ, ਥਰੈਡ ਵਰਕ ਵੀ ਹੈ। ਸੋ ਬਹੁਤ ਹੀ ਲਾਈਟ ਔਰ ਕਲਰਫੁਲ ਜਿਹਾ ਇਹਦੇ ਉੱਪਰ ਵਰਕ ਹੋਇਆ ਹੋਇਆ। ਸੋ ਤੁਸੀਂ ਜਿਵੇਂ ਨੇੜੇ ਤੋਂ ਦੇਖ ਸਕਦੇ ਹੋ, ਐਗਜ਼ੈਕਟ ਜਿਹੜਾ ਵੀ ਸ਼ੇਡ ਆ ਰਿਹਾ ਹੈਗਾ ਜੀ, ਸੇਮ ਸ਼ੇਡ ਹੈਗਾ, ਪਿਓਰ ਕਰੇਪ ਦੇ ਉੱਪਰ ਹੈ। ਸੋ ਇਹ ਫੁੱਲ ਹੈਵੀ ਹੈ ਜਿਹੜਾ ਸ਼ਰਟ ਹੈ, ਇਸ ਤਰ੍ਹਾਂ ਦੇਖ ਸਕਦੇ ਹੋ। ਸੋ ਇਹਦੇ ਨਾਲ ਜਿਹੜਾ ਇਸ ਤਰ੍ਹਾਂ ਫਲਾਰ ਹੈ ਜੀ ਇਹਦਾ ਦੁਪੱਟੇ ਦਾ, ਸੌਰੀ ਬਾਜੂ ਦਾ, ਔਰ ਇਹ ਹੈਗਾ ਫਰੰਟ ਫੁੱਲ ਹੈਵੀ ਸ਼ਰਟ। ਸੋ ਇਹਦੇ ਨਾਲ ਦੀ ਹੀ ਬਾਟਮ ਹੋਏਗੀ ਜੀ। ਦੁਪੱਟੇ ਦੇ ਵਿੱਚ ਤੁਸੀਂ ਅਗਰ ਸ਼ੇਡ ਪਵਾਉਣਾ ਚਾਹੁੰਦੇ ਹੋ, ਸ਼ੇਡ ਪਵਾ ਸਕਦੇ ਹੋ, ਅਗਲਾ ਔਰਗੈਂਜ਼ਾ ਜਾਂ ਚਨੌਨ, ਜੋ ਵੀ ਤੁਹਾਡੀ ਇੱਛਾ ਹੈਗੀ ਹੈ ਤੁਸੀਂ ਲਿਖ ਕੇ ਭੇਜ ਸਕਦੇ ਹੋ। ਔਰ ਮੈਂ ਤੁਹਾਨੂੰ ਪ੍ਰਾਈਸ ਦੱਸ ਦੂੰਗੀ ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਜੋ ਵੀ ਤੁਹਾਨੂੰ ਜਿਵੇਂ ਵੀ ਚੰਗਾ ਲੱਗਦਾ, ਸੋ ਤੁਸੀਂ ਉਸ ਤਰ੍ਹਾਂ ਇਹ ਸੂਟ ਆ ਜਿਹੜੇ ਬਾਈ ਕਰ ਸਕਦੇ ਹੋ। ਨੈਕਸਟ ਹੈਗਾ ਜੀ ਟਿਸ਼ੂ ਦੇ ਉੱਪਰ। ਸੋ ਇਹ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਜਿਹੜਾ ਟਿਸ਼ੂ ਕਾਫੀ ਟ੍ਰੈਂਡ ਦੇ ਵਿੱਚ ਹੈਗਾ, ਸੋ ਉਸੇ ਤਰ੍ਹਾਂ ਜਿਵੇਂ ਇਹ ਵੀ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਸੇਮ ਸ਼ੇਡ ਹੈ ਜੀ ਇਹ ਜੋ ਵੀ ਤੁਹਾਨੂੰ ਦਿਖ ਰਿਹਾ, ਔਰ ਇਹਦੇ ਉੱਪਰ ਹੈ ਜਿਹੜਾ ਹਰ ਇੱਕ ਤਰ੍ਹਾਂ ਦਾ ਵਰਕ ਕੀਤਾ ਹੋਇਆ, ਸਾਈਜ਼ ਤੇ ਜਿਹੜੇ ਸਿੱਪੀ ਦਾ ਸਕੈਲਪਿੰਗ ਦਿੱਤੀ ਹੋਈ ਹੈ, ਔਰ ਇਹ ਵੀ ਬਹੁਤ ਪਿਆਰੀ ਲੱਗਦੀ ਹੈ। ਅਗਰ ਤੁਸੀਂ ਓਨਲੀ ਇਹ ਸਕੈਲਪਿੰਗ ਵੀ ਪਵਾਉਣੇ ਹੋ ਸ਼ਰਟ ਦੇ ਵਿੱਚ ਜਾਂ ਫਰੰਟ 'ਚ ਸਿੰਪਲ ਮੋਤੀ ਜਾਂ ਸਿੱਪੀ ਦਾ ਟੱਚ ਦਿੰਦੇ ਆ, ਸੋ ਉਹ ਵੀ ਆਪਣੇ ਆਪ ਨਾਲ ਅਗਰ ਤੁਸੀਂ ਜ਼ਿਆਦਾ ਇਸ ਦੇ ਵਿੱਚ ਜ਼ਿਆਦਾ ਥਰੈਡ ਐਮਬਰਾਇਡਰੀ ਜਾਂ ਹੈਂਡ ਐਮਬਰਾਇਡਰੀ ਨਹੀਂ ਕਰਵਾਉਣਾ ਚਾਹੁੰਦੇ, ਤਾਂ ਤੁਸੀਂ ਉਸ ਤਰ੍ਹਾਂ ਵੀ ਇਹ ਚੀਜ਼ ਪਵਾ ਕੇ ਇਹ ਚੀਜ਼ ਨੂੰ ਕੱਟ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਜਿਹੜੇ ਸੂਟਸ ਦੇ ਡਿਜ਼ਾਈਨਾਂ ਦੀ ਜਿਹੜੀ ਕ੍ਰੀਏਸ਼ਨ ਹੁੰਦੀ ਹੈ ਜੀ, ਕਿਉਂਕਿ ਸੋਬਰ ਸੂਟ ਹੈ ਜਿਹੜੇ ਕਾਫੀ ਸਾਡੇ ਕੋਲ ਡਿਮਾਂਡ ਹੁੰਦੀ ਹੈ ਕਿ ਤੁਹਾਡੇ ਵਰਕ ਹੈ ਜਿਹੜੇ ਕਾਫੀ ਹੈਵੀ ਹੈ, ਤੁਸੀਂ ਹਲਕੇ ਵਰਕ ਦਿਖਾਓ। ਫਿਰ ਹਲਕੇ ਵਰਕ ਲਈ ਇਹੀ ਹੁੰਦਾ ਜੀ ਕਿ ਤੁਸੀਂ ਜੋ ਵੀ ਹੈਵੀ ਹੈ ਉਹਦੇ ਵਿੱਚੋਂ ਆਪਾਂ ਕੱਟ ਕੇ ਉਹਨੂੰ ਥੋੜ੍ਹਾ ਜਿਹਾ ਹਲਕਾ ਕਰ ਸਕਦੇ ਹਾਂ। ਸੋ ਇਹ ਹੈ ਜੀ, ਔਰ ਇਹ ਗਲੇ 'ਤੇ ਹੈ। ਸੋ ਤੁਸੀਂ ਗਲੇ ਦਾ ਵਰਕ ਵੀ ਦੇਖ ਸਕਦੇ ਹੋ, ਬਹੁਤ ਹੀ ਪਿਆਰਾ। ਇਹ ਟਿਸ਼ੂ ਦਾ ਕਮੀਜ਼ ਹੈ ਜੀ, ਇਹਦੇ ਨਾਲ ਤੁਸੀਂ ਬਾਟਮ ਸੈਮੀ ਦੀ ਲਗਵਾ ਸਕਦੇ ਹੋ, ਕਰੀਬ ਦੀ ਫਾਈਨ ਕੁਆਲਿਟੀ ਵਾਲੀ ਹੋਊਗੀ। ਇਹ ਬਾਜੂ ਤੇ ਹੈ, ਅਗਰ ਪਿਓਰ ਲਵਾਉਣਾ ਚਾਹੁੰਦੇ ਹੋ ਪਿਓਰ ਲਵਾ ਸਕਦੇ ਹੋ। ਸੋ ਉਹਦੇ ਨਾਲ ਜਿਹੜੀ ਪ੍ਰਾਈਸਿੰਗ ਦਾ ਫਰਕ ਪੈ ਜਾਏਗਾ। ਇਹਦੇ ਨਾਲ ਜਿਵੇਂ ਅਸੀਂ ਬਰਾਊਨ ਪੀਚ ਹੈ ਦਿੱਤਾ ਹੋਇਆ, ਕੰਟਰਾਸਟ ਦੁਪੱਟਾ ਵੀ ਕਰ ਸਕਦੇ ਹੋ, ਟਿਸ਼ੂ ਦਾ ਵੀ ਕਰ ਸਕਦੇ ਹੋ। ਸੋ ਇਹਦੇ ਨਾਲ ਆਪਸ਼ਨ ਹੁੰਦਾ ਤੇ ਇੱਕ ਜਿਹੜਾ ਫੁੱਲ ਪਾਰਟੀ ਵੇਅਰ ਸੂਟ ਹੈਗਾ ਤੁਸੀਂ ਹੈਵੀ ਕਰਵਾ ਸਕਦੇ ਹੋ, ਹੈਵੀ ਰੈਡੀ ਕਰਵਾ ਸਕਦੇ ਹੋ। ਸੋ ਇਹ ਹੈਗਾ ਜੀ ਦੁਪੱਟਾ। ਇਹ ਦੋਨੋਂ ਸੂਟ ਆ ਜਿਹੜੇ, ਇੱਕ ਇਹ ਵਾਲਾ ਔਰ ਜਿਹੜਾ ਫਰਸਟ ਵਾਲਾ ਤੁਹਾਨੂੰ ਦਿਖਾਇਆ ਸੀ, ਇਹ ਆਪਣੇ ਕੋਲੇ ਅਵੇਲੇਬਲ ਆ। ਅਗਰ ਤੁਸੀਂ ਆਪਣਾ ਮੈਜ਼ਰਮੈਂਟ ਭੇਜੋ, ਆਪਾਂ ਪਰਫੈਕਟ ਤੁਹਾਡੇ ਨਾਲ, ਅਗਰ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਹੈਗਾ, ਘੇਰਾ, ਲੈਂਥ ਜੋ ਵੀ ਸਹੀ ਆ ਰਿਹਾ, ਕਿਉਂਕਿ ਇਹਦਾ ਜਿਹੜਾ ਗਲਾ ਬਣਿਆ ਹੋਇਆ, ਤਾਂ ਆਪਾਂ ਤੁਹਾਨੂੰ ਬਹੁਤ ਜਲਦੀ ਰੈਡੀ ਕਰਵਾ ਕੇ ਵਿਦਨ 1 ਜਾਂ 2 ਡੇਜ਼ ਦੇ ਵਿੱਚ ਤੁਹਾਨੂੰ ਕੁਰੀਅਰ ਕਰਵਾ ਦਾਂਗੇ। ਸੋ ਇਸ ਦੇ ਵਿੱਚ ਆਪਸ਼ਨ ਹੈਗਾ, ਕਿਉਂਕਿ ਇਹਦਾ ਪ੍ਰੋਪਰ ਗਲਾ ਨਹੀਂ ਬਣਿਆ ਹੋਇਆ, ਇੱਕ ਅੱਧਾ ਇੰਚ ਹੈ ਜਿਹੜਾ ਇੱਧਰ ਉੱਧਰ ਹੋ ਸਕਦਾ। ਔਰ ਇਹ ਜਿਹੜਾ ਦੁਪੱਟਾ ਹੈਗਾ ਜੀ, ਇਹ ਆਲਰੇਡੀ ਸੇਲਡ ਹੈ, ਤੁਸੀਂ ਆਰਡਰ 'ਤੇ ਬਣਵਾ ਸਕਦੇ ਹੋ ਅਤੇ ਆਰਡਰ ਦਾ ਪ੍ਰੋਸੀਜਰ ਹੈ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਾਫੀ ਜਿਹੜੇ ਡੇਜ਼ ਲੱਗ ਜਾਂਦੇ ਆ। ਇਹ ਹੈਗੇ ਆ ਜੀ ਪੱਲੇ ਹੈਵੀ ਹੈ ਇਹਦੇ ਇਸ ਤਰ੍ਹਾਂ। ਇਹ ਜੇ ਅਗਰ ਤੁਸੀਂ ਵੈਡਿੰਗ ਲਈ ਫੁੱਲ ਹੈਵੀ ਸੂਟ ਬਣਾਉਣਾ ਚਾਹੁੰਦੇ ਹੋ, ਫਰੋਕ ਬਣਾਉਣਾ ਚਾਹੁੰਦੇ ਹੋ, ਇਹ ਬਾਰਡਰ ਦੇ ਸਕਦੇ ਹੋ। ਸੋ ਇਹਦੇ ਨਾਲ ਜਿਹੜਾ ਇੱਕ ਬਹੁਤ ਹੀ ਵੱਖਰਾ ਜਿਹਾ ਡਿਜ਼ਾਈਨਿੰਗ ਹੈ, ਜਿਵੇਂ ਕਿ ਸਾਰੇ ਕਹਿੰਦੇ ਹੈਗੇ ਆ ਕਿ ਸਾਨੂੰ ਨਿਊ ਡਿਜ਼ਾਈਨਿੰਗ ਚਾਹੀਦੀ ਹੈ, ਸੋ ਇਹ ਜਿਹੜੇ ਸੂਟ ਆ ਤੁਸੀਂ ਕਰਵਾ ਸਕਦੇ ਹੋ। ਸਾਰੇ ਦੁਪੱਟੇ ਦੇ ਵਿੱਚ ਜਾਲ ਹੈਗਾ ਜੀ ਇਸ ਤਰ੍ਹਾਂ, ਇਹ ਦੇਖੋ ਸਾਰੇ ਦੁਪੱਟੇ ਦੇ ਵਿੱਚ ਜਾਲ ਹੈ। ਦੂਸਰੀ ਫੁੱਲ ਫੋਰ ਸਾਈਡ ਇਸ ਤਰ੍ਹਾਂ ਦਾ ਬਾਰਡਰ ਹੈਗਾ। ਦੁਪੱਟਾ ਹੈਵੀ ਕਰਵਾ ਕੇ ਸੂਟ ਓਨਲੀ ਹਲਕਾ ਵੀ ਕਰਵਾ ਸਕਦੇ ਹੋ। ਪਹਿਲਾਂ ਤੁਸੀਂ ਪਲੀਜ਼ ਜਿਵੇਂ ਵੀ ਬਣਾਉਣਾ ਚਾਹੁੰਦੇ ਹੋ ਉਹ ਸਾਰਾ ਮੈਂਸ਼ਨ ਕਰ ਦਿਆ ਕਰੋ ਪ੍ਰਾਈਸ, ਕਿਉਂਕਿ ਕਾਫੀ ਵਾਰੀ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ ਕਿ ਤੁਸੀਂ ਵਰਕ ਪੁੱਛਦੇ ਹੋ, ਮੈਂ ਦੱਸ ਦਿੰਦੀ ਹਾਂ, ਤੁਸੀਂ ਕਹਿੰਦੇ ਨਹੀਂ ਜੀ ਮੈਂ ਤਾਂ ਇਸ ਤਰ੍ਹਾਂ ਪੁੱਛਿਆ ਸੀ। ਸੋ ਪਹਿਲਾਂ ਹੀ ਤੁਸੀਂ ਕਲੀਅਰ ਕਰਿਆ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਚਾਹੀਦਾ ਹੈਗਾ, ਸਿੰਪਲ ਸੂਟ ਚਾਹੀਦਾ, ਫੁੱਲ ਹੈਵੀ ਦੁਪੱਟਾ ਚਾਹੀਦਾ। ਸੋ ਇਹ ਬਹੁਤ ਹੀ ਪਿਆਰਾ ਇਹ ਦੇਖੋ, ਬਹੁਤ ਹੀ ਪਿਆਰਾ ਇਹ ਦੁਪੱਟਾ ਹੈ ਜੀ। ਦੂਸਰੀ ਸਾਈਡ ਵੀ ਸੇਮ ਬਾਰਡਰ ਬਣਿਆ ਹੋਇਆ। ਸੋ ਬਹੁਤ ਹੀ ਡਿਫਰੈਂਟ ਸਟਾਈਲ ਹੈ ਇਹ। ਤੁਸੀਂ ਸੇਮ ਰੈਡੀ ਕਰਵਾ ਸਕਦੇ ਹੋ, ਸੂਟ ਆਪਣੀ ਚੋਇਸ ਦਾ ਬਣਾ ਸਕਦੇ ਹੋ, ਤੁਸੀਂ ਕੁਛ ਵੀ ਚੀਜ਼ ਨੂੰ ਜਿਹੜੇ ਕਸਟਮਾਈਜ਼ ਕਰਵਾ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਸ਼ੇਅਰ ਕਰਦੇ ਰਵਾਂਗੇ। ਪ੍ਰੋਸੀਜਰ ਆਪਣਾ ਸੇਮ ਹੈ, 7589231377 'ਤੇ ਤੁਸੀਂ ਸਕਰੀਨਸ਼ਾਟ ਭੇਜੋਗੇ, ਪ੍ਰਾਈਸ ਜਾਣੋਗੇ ਜਿਵੇਂ ਤੁਹਾਨੂੰ ਚਾਹੀਦਾ। ਕਈ ਵਾਰ ਕੀ ਹੁੰਦਾ ਹੈ ਕਿ ਤੁਸੀਂ ਪਹਿਲਾਂ ਪੁੱਛਦੇ ਹੋ ਜੀ ਇਹਦਾ ਦੁਪੱਟੇ ਦਾ ਰੇਟ ਕੀ ਹੈ, ਫਿਰ ਤੁਸੀਂ ਕਾਫੀ ਜਿਹੜਾ ਹੋ ਜਾਂਦਾ ਮੈਸੇਜਸ। ਪਲੀਜ਼ ਮੈਂ ਰਿਕੁਐਸਟ ਕਰੂੰਗੀ, ਜਿਵੇਂ ਤੁਸੀਂ ਬਣਾਉਣਾ ਹੈਗਾ ਤੁਸੀਂ ਉਸ ਤਰ੍ਹਾਂ ਪੁੱਛ ਸਕਦੇ ਹੋ, ਕਿਉਂਕਿ ਆਪਣੇ ਕੋਲੇ ਜ਼ਿਆਦਾ ਮੈਸੇਜਸ ਹੋਣ ਕਰਕੇ ਕਈ ਵਾਰੀ ਮੈਸੇਜਸ ਪੂਰੇ ਜਿਹੜੇ ਰਿਪਲਾਈ ਨਹੀਂ ਹੁੰਦੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਜਿਹੜੀ ਇਸੇ ਤਰ੍ਹਾਂ ਦੀ ਜਿਹੜੀ ਡਿਜ਼ਾਈਨਿੰਗ ਹੈਗੀ ਆ, ਹੋਰ ਸੂਟ ਆ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਸੋ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you, thank you so much.